ਦੱਸ, ਮੇਰਾ ਧੀ ਦਾ ਘਰ ਐਡਾ ਸ਼ੀਸ਼ੇ ਵਰਗਾ ਘਰ ਹੀ ਤੇ ਇਹਨਾਂ ਨੇ ਕੀ ਹਾਲ ਕੀਤਾ ਹੈ। ਕੰਮਾਂ ਵਾਲੀਆਂ ਦਾ ਵੀ ਕੋਈ ਹਾਲ ਹੀ ਨਹੀਂਗਾ। ਦੱਸ ਕਿੱਥੇ ਦੀ ਚੀਜ਼ ਕਿੱਥੇ ਰੱਖ ਛੱਡਦੀਆਂ ਹਰ ਵੇਲੇ। ਸਾਰੇ ਇੰਨਾ ਸੋਹਣਾ ਘਰ ਆ ਤਾਂ ਬੇੜਾ ਗਰਕ ਕੀਤਾ ਹੈ ਇਹਨਾਂ ਨੇ। ਚੱਜ ਨਾਲ ਕੰਮ ਹੀ ਨਹੀਂ ਕਰਦੀਆਂ, ਪਤਾ ਨਹੀਂ ਇਹ ਜੱਗ ਧੋਤਾ ਦੱਸ ਹੈ, ਇੰਨਾ ਗੰਦਾ ਜੱਗ ਧੋਤਾ ਹੈ। ਵਿਚਾਰੀ ਕੰਮ ਹੀ ਆਪ ਹੀ ਕਰਦੀ ਰਹੇ, ਹੁਣ ਮਾਸਾ ਥੋੜਾ ਬਹੁਤਾ ਕਰਾ ਦਾ ਨਹੀਂ ਵਿਚਾਰੀ ਕਰੇ ਕੰਮ। ਸਮਝ ਨਹੀਂ ਆਉਂਦੀ ਕੰਮਾਂ ਵਾਲੀਆਂ ਕਰਦੀਆਂ ਕਿਉਂ ਨਹੀਂ ਕੰਮ।
ਮੰਮੀ, ਆ ਕੀ ਕਰਨ ਦੇ ਤੁਸੀਂ?
ਹਾਂਜੀ ਪੁੱਤਰ। ਵੇਖ ਲੈ, ਇਹ ਜੱਗ ਧੋ ਕੇ ਗਈ ਹੈ, ਕੰਮਾਂ ਵਾਲੀਆਂ ਦੇ ਸਿਰ ਤੇ ਹਾਰ ਦੇਖ ਲੈ ਕੀ ਹੈਗਾ।
ਉਹ ਮੰਮੀ, ਛੱਡੋ ਪਰਾਂ ਇਹਨੂੰ, ਤੁਸੀਂ ਤੁਸੀਂ ਆਓ ਅੰਦਰ ਚੱਲੀਏ ਆਪਾਂ, ਇੰਨੀ ਗਰਮੀ ਹੈਗੀ ਹੈ ਇੱਥੇ, ਤੁਸੀਂ ਇੱਥੇ ਕਿਤੇ ਜੇ।
ਉਹ ਕੋਈ ਨਹੀਂ ਪੁੱਤਰ, ਮੇਰਾ ਤੇ ਜੀ ਕਰਦਾ ਹੀ ਤੇਰਾ ਘਰ ਇੰਨਾ ਸੋਹਣਾ ਵਾ ਤੇ ਸੋਹਣਾ ਹੀ ਰਵੇ। ਤੁਸੀਂ ਮੀਆਂ ਬੀਵੀ ਖੁਸ਼ ਰਹੋ ਹਰ ਵੇਲੇ, ਤੂੰ ਸੱਜ ਸਵਰ ਕੇ ਰਵੇ।
ਉਹ ਮੰਮੀ ਠੀਕ ਆ, ਪਰ ਇੰਨੀਆਂ ਕੰਮ ਵਾਲੀਆਂ ਹੋਣ ਦੇ ਬਾਵਜੂਦ ਵੀ ਤੁਹਾਨੂੰ ਕਿਚਨ 'ਚ ਲੱਗਣ ਦੀ ਲੋੜ ਨਹੀਂ ਹੈਗੀ। ਆਓ ਆਪਾਂ ਅੰਦਰ ਚੱਲੀਏ।
ਉਹ ਕੋਈ ਗੱਲ ਨਹੀਂ, ਫੇਰ ਕੀ ਜੇ ਮੈਂ ਥੋੜਾ ਬਹੁਤਾ ਕਰ ਵੀ ਲਾਂਗੇ ਤੇ ਕੀ ਹੈਗਾ ਵਾ।
ਨਹੀਂ ਮੰਮੀ, ਤੁਹਾਨੂੰ ਇੱਥੇ ਕੰਮ ਕਰਾਉਣ ਵਾਸਤੇ ਥੋੜਾ ਲਿਆਂਦਾ ਵਾ। ਜੇ ਤੁਸੀਂ ਕੰਮ ਹੀ ਕਰਨਾ ਸੀ ਨਾ, ਫਿਰ ਤੁਸੀਂ ਉੱਥੇ ਹੀ ਰਹਿੰਦੇ, ਇੱਥੇ ਕਾਹਤੋਂ ਆਏ ਜੇ?
ਤੂੰ ਤਾਂ ਐ ਨਹੀਂ ਗੱਲ ਹੈਗੀ ਕੰਮ ਕਰਨ ਦੀ ਗੱਲ, ਧਿਆਨ ਰੱਖਣ ਗੱਲ। ਤੂੰ ਵੇਖ ਕਿੰਨਾ ਕਿੰਨਾ ਪੈਸਾ ਨਾ ਦੇਨੀ ਤੇ ਕੰਮ ਵੇਖ ਕੀ ਕਰਦੀ ਆ, ਕੱਖ ਵੀ ਨਹੀਂ ਕਰਦੀ ਆ ਉਸ ਹਿਸਾਬ ਨਾਲ ਤੇ।
ਉਹ ਚਲੋ ਛੱਡੋ ਮੰਮੀ।
ਮੈਂ ਤੇ ਧਿਆਨ ਹੀ ਰੱਖਣਾ, ਮੈਂ ਕਿਹੜਾ ਕੰਮ ਕਰਨਾ, ਕਰਦੀ ਤੂੰ ਹੀ ਓ ਪਈ ਐ। ਜਾਂ ਉਹ ਮਾੜਾ ਮੋਟਾ ਜਿਹੜਾ ਕਰ ਦਿੰਦੀ ਹੈ ਕਰ ਦਿੰਦੀ ਹੈ। ਤੂੰ ਤਾਂ ਮੇਰੀ ਸੇਵਾ ਤੇ ਹੀ ਲੱਗੀ ਜਿਸ ਦਿਨ ਦੀ ਲੈ ਕੇ ਆਈ ਹੈ।
ਚਲੋ ਕੋਈ ਗੱਲ ਨਹੀਂ ਮੰਮੀ, ਆ ਜਾਓ ਆ ਜਾਓ, ਗਰਮੀ ਬੜੀ ਆ, ਥੋੜਾ ਜਿਹਾ ਆਪਾਂ ਉਹਨਾਂ ਨੂੰ ਵੀ ਰਾਹਤ ਦਈਏ। ਆ ਜਾਓ ਚੱਲੀਏ ਅੰਦਰ ਬਈਏ ਆਪਾਂ।
ਚੱਲ ਚੱਲ ਆ ਫਿਰ ਆ ਜਾ।
ਚਲੋ ਆਓ ਮੰਮੀ, ਆ ਜਾਓ ਇੱਧਰ।
ਤੂੰ ਨਾ ਇਹਨਾਂ ਨੂੰ ਨਾ ਥੋੜਾ ਖਿੱਚ ਕੇ ਰੱਖਿਆ ਕਰ, ਫੇਰ ਹੀ ਇਹ ਕੰਮ ਕਰਦੀਆਂ, ਐਵੇਂ ਨਹੀਂ ਉਹ ਕਰਦੀਆਂ।
ਕੋਈ ਗੱਲ ਨਹੀਂ ਮੰਮੀ, ਜਿੰਨਾ ਕੁ ਕਰਦੀਆਂ ਵਾ ਠੀਕ ਆ, ਨਹੀਂ ਤੇ ਇੰਨਾ ਕੰਮ ਸਾਡੇ ਕੋ ਆਪ ਕੋ ਥੋੜਾ ਹੋਣਾ ਵਾ।
ਨਹੀਂ, ਉਹ ਤੇ ਤੇਰੀ ਗੱਲ ਸਹੀ ਹੈਗੀ ਹੈ, ਪਰ ਫੇਰ ਵੀ ਧਿਆਨ ਤੇ ਰੱਖਣਾ ਪੈਂਦਾ ਹੀ ਹੈ।
ਹਾਂਜੀ। ਕੋਈ ਗੱਲ ਨਹੀਂ ਮੰਮੀ, ਉਹਨਾਂ ਨੂੰ ਸਾਰਾ ਪਤਾ ਵਾ ਕਿਹੜਾ ਕੰਮ ਕਦੋਂ ਕਰਨਾ ਵਾ।
ਹਾਂ,
ਉਹ ਕਦੀ ਕਦੀ ਥੋੜਾ ਬਹੁਤਾ ਰਹਿ ਜਾਂਦਾ ਹੁੰਦਾ ਵਾ, ਤੇ ਮੈਂ ਜ਼ਿਆਦਾ ਕਹਿੰਦੀ ਨਹੀਂ, ਐਵੇਂ ਨਾ ਗੁੱਸਾ ਨਾ ਕਰ ਲੈਣ, ਐਵੇਂ ਚੰਗਾ ਜਿਹਾ ਨਹੀਂ ਲੱਗਦਾ। ਤੇ ਅਹ, ਵੀਰੇ ਦਾ ਫੋਨ ਆਇਆ ਸੀ ਅੱਜ?
ਆਹੋ, ਆਇਆ ਸੀ ਅੱਜ।
ਕੀ ਕਹਿੰਦੇ ਸੀ?
ਇਹੀ ਕਹਿੰਦਾ ਪਿਆ ਸੀ ਵੀ ਤੁਸੀਂ ਇਕੱਲੇ। ਮੈਂ ਇਕੱਲੇ ਕਿੱਥੇ ਆ, ਮੈਂ ਤੇ ਗੋਲਡੀ ਤੇ ਕਿਰਨ ਲੈ ਆਏ ਆਪਣੇ ਘਰ। ਇੰਨਾ ਮੇਰਾ ਧਿਆਨ ਰੱਖਦੇ, ਮੈਂ ਦੱਸ ਨਹੀਂ ਸਕਦੀ।
ਵੀਰੇ ਦਾ ਮੈਨੂੰ ਫੋਨ ਆਇਆ ਸੀ ਬਾਹਰੋਂ, ਮੈਨੂੰ ਕਹਿੰਦੇ ਸੀਗੇ ਕਿ ਅਮ, ਪੈਸੇ ਭੇਜਦਾ। ਮੈਂ ਕਿਹਾ ਪੈਸੇ ਕੀ ਭੇਜਣ ਦੀ ਲੋੜ ਹੈਗੀ ਆ, ਮੈਂ ਮੈਂ ਹੈਗੀ ਤੇ ਆ, ਇਹ ਹੈਗੇ ਤੇ ਆ, ਤੇ ਤੁਹਾਡੀ ਗੱਲ ਨਹੀਂ ਹੋਈ ਵੀਰੇ ਨਾਲ?
ਮੈਨੂੰ ਵੀ ਕਿਹਾ, ਮੈਨੂੰ ਵੀ ਕਿਹਾ ਉਹਨੇ। ਹਾਂ ਹਾਂ, ਨਹੀਂ ਹੋਈ ਹੈ। ਮੈਂ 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 ਵੀ ਉਹਨੂੰ ਇਹੀ ਕਿਹਾ ਹੀ ਕਿ ਮੇਰਾ ਇੰਨਾ ਚੰਗਾ ਵਾ, ਮੈਂ ਕਹਿੰਦੀ ਮੇਰਾ ਜਵਾਈ ਥੋੜੀ, ਮੇਰਾ ਪੁੱਤਰ ਹੈਗਾ ਈ। ਸਵੇਰੇ ਸ਼ਾਮ ਆਂਦਾ ਵਾ, ਮੈਨੂੰ ਪੁੱਛਦਾ ਮੰਮੀ ਕੀ ਖਾਣਾ ਜੇ, ਕੀ ਲਿਆਵਾਂ, ਕੀ ਚਾਹੀਦਾ ਜੇ? ਤੁਹਾਡਾ ਦਵਾ ਦਾਰੂ ਤੇ ਨਹੀਂ ਕੋਈ ਮੁੱਕਾ ਗਾ, ਮੈਨੂੰ ਦੱਸ ਦਿਓ, ਕਿਸੇ ਚੀਜ਼ ਤੋਂ ਰਹਿਣਾ ਨਾ। ਦਵਾਈ ਤੁਹਾਡੀ ਪੂਰੀ ਹਰ ਵੇਲੇ ਕੋਲ ਹੋਣੀ ਚਾਹੀਦੀ ਤੁਹਾਡੇ।
ਮੈਂ ਹੋਰ ਮੈਨੂੰ ਕੀ ਚਾਹੀਦਾ?
ਚਲੋ ਮੰਮੀ, ਇਹ ਤੇ
ਮੇਰੀ ਸੇਵਾ ਬੈਠੇ ਬਿਠਾਏ ਹੋਣ ਡਈ, ਹੋਰ ਕੀ ਚਾਹੀਦਾ ਮੈਨੂੰ?
ਚਲੋ ਇਹ ਤੇ ਸਾਡਾ ਫਰਜ਼ ਆ। ਤੇ ਬਾਕੀ ਮੈਂ ਉਹਨਾਂ ਨੂੰ ਕਹਿ ਦਿੱਤੀ, ਟੈਨਸ਼ਨ ਲੈਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਮੰਮੀ ਨੂੰ ਆਪਾਂ ਲੈਣ ਦਾ, ਕਿਉਂਕਿ ਉਹਨਾਂ ਨੂੰ ਇਹ ਵੀ ਟੈਨਸ਼ਨ ਪਈ ਸੀ ਵੀਰੇ ਨੂੰ ਬਾਹਰੋਂ ਕਿ ਮੈਂ ਬਾਹਰ ਆ ਤੇ ਇੱਥੇ ਮੰਮੀ ਇਕੱਲੇ ਆ ਤੇ ਕੀ ਬਣੂਗਾ।
ਆਹੋ, ਉਹਨੂੰ ਇਹੀ ਸੀ।
ਤੇ ਫਿਰ ਮੈਂ ਉਹਨਾਂ ਨੂੰ ਕਹਿ ਦਿੱਤਾ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਮੰਮੀ ਆ ਗਏ ਮੇਰੇ ਕੋਲ, ਹੁਣ ਮੈਂ ਇਹਨਾਂ ਨੂੰ ਜਾਣ ਨਹੀਂ ਦੇਣਾ। ਠੀਕ ਹੈ ਨਾ ਮੰਮੀ?
ਹਾਂ ਠੀਕ ਹੈ, ਪਰ ਸੱਚੀ ਪੁੱਤਰ ਦੱਸਾਂ, ਮੈਨੂੰ ਪਤਾ ਹੀ ਨਹੀਂ ਲੱਗਾ, ਮਹੀਨਾ ਹੋ ਗਿਆ ਮੈਨੂੰ ਇੱਥੇ ਰਹਿੰਦਿਆਂ, ਤੇ ਮੈਂ ਆਪਣੇ ਘਰ ਬੈਠੀ ਕਿ ਤੇਰੇ ਘਰ ਬੈਠੀ। ਇੰਨੀ ਮੇਰੀ ਸੇਵਾ ਤੁਸੀਂ ਮੀਆਂ ਬੀਵੀ ਕਰਦੇ ਹੋ। ਮੇਰੀ ਧੀ ਵੀ ਬਹੁਤ ਚੰਗੀ, ਮੇਰਾ ਜਵਾਈ ਬਹੁਤ ਚੰਗਾ। ਮੈਂ ਕੋਈ ਪਿਛਲੇ ਪੂਰਬਲੇ ਕੰਮ ਚੰਗੇ ਕੀਤੇ ਹੀ ਜਿਹੜੇ ਮੈਨੂੰ ਇਹੋ ਜਿਹੇ ਬੱਚੇ ਮਿਲੇ।
ਚਲੋ ਮੰਮੀ, ਹੁਣ ਤੁਸੀਂ ਇਹ ਦੱਸੋ ਤੁਸੀਂ ਖਾਣਾ ਪੀਣਾ ਕੀ ਆ, ਫਿਰ ਮੈਂ ਕਹਿ ਦੇਵਾਂ ਉਹਨਾਂ ਨੂੰ, ਉਹ ਬਣਾ ਦੇਣਗੀਆਂ।
ਅਜੇ ਕੋਈ ਲੋੜ ਹੀ ਨਹੀਂ ਹੈਗੀ, ਹੁਣੇ ਤਾਂ ਨਾਸ਼ਤਾ ਕੀਤਾ ਥੋੜ੍ਹੀ ਦੇਰ ਪਹਿਲਾਂ।
ਮੰਮੀ, ਤੁਹਾਨੂੰ ਪਤਾ ਅੱਜ ਕਿੰਨਾ ਵਧੀਆ ਦਿਨ ਆ, ਇਹ ਸਵੇਰ ਦੇ ਗਏ ਆ।
ਨਹੀਂ, ਕੋਈ ਜਨਮ ਦਿਨ ਹੈ ਤੇਰਾ ਕਿ ਗੋਲਡੀ ਦਾ?
ਮੰਮੀ, ਮੇਰਾ ਜਨਮ ਦਿਨ ਕਿਹੜਾ ਤੁਹਾਨੂੰ ਪਤਾ ਨਹੀਂ ਆ, ਉਹ ਅੱਜ ਕਿਸੇ ਦਾ ਜਨਮ ਦਿਨ ਨਹੀਂ ਹੈਗਾ। ਉਹ ਨਾ ਇਹ ਸਵੇਰ ਦੇ ਗਏ ਆ ਮੰਮੀ ਤੇ ਦਾਦੀ ਨੂੰ ਲੈਣ ਵਾਸਤੇ। ਉਹ ਨਾ ਐਕਚੁਅਲੀ ਠੀਕ ਨਹੀਂ ਹੈਗੇ ਸੀਗੇ ਦਾਦੀ ਜੀ, ਤੇ ਤੁਹਾਨੂੰ ਪਤਾ ਵਾ ਮੇਡਸ ਵੀ ਕਿੰਨਾ ਕੁ ਟਾਈਮ ਰਹਿੰਦੀਆਂ ਵਾ, ਤੇ ਸਾਰਾ ਦਿਨ ਫਿਰ ਉਹਨਾਂ ਨੂੰ ਖੱਜਲ ਖਰਾਬ ਜੀ ਹੁੰਦੀ ਆ। ਤੇ ਮੈਂ ਹੀ ਰਾਤੀ ਇਹਨਾਂ ਨੂੰ ਸਲਾਹ ਦਿੱਤੀ ਸੀ, ਮੈਂ ਕਿਹਾ ਚੱਲ ਮੰਮੀ ਵੀ ਤੇ ਇੱਥੇ ਹੀ ਹੈਗੇ ਆ, ਤੁਸੀਂ ਇਸ ਤਰ੍ਹਾਂ ਕਰੋ ਕਿ ਮੰਮੀ ਨੂੰ ਤੇ ਦਾਦੀ ਨੂੰ ਇੱਥੇ ਹੀ ਲੈ ਆਓ ਕੁਛ ਟਾਈਮ ਦੇ ਲਈ। ਤੁਹਾਨੂੰ ਤੇ ਪਤਾ ਹੀ ਆ, ਵਿਆਹ ਦੇ ਵਿੱਚ ਵੀ ਮੈਂ ਸਿਰਫ ਪੰਦਰਾਂ ਵੀਹ ਦਿਨ ਹੀ ਉੱਥੇ ਰਹੀ ਸੀ। ਮੇਰਾ ਹੋਰ ਰਹਿਣ ਦਾ ਜੀਅ ਤੇ ਕਰਦਾ ਸੀਗਾ, ਪਰ ਇਹਨਾਂ ਦੇ ਬਿਜ਼ਨਸ ਕਰਕੇ ਸਾਨੂੰ ਫੇਰ ਸ਼ਹਿਰ ਵਾਪਸ ਆਉਣਾ ਪਿਆ।
ਹਾਏ ਹਾਏ, ਨੀ ਮੇਰੀ ਭੋਲੀਏ ਧੀਏ, ਇਹ ਕੀ ਕੀਤਾ ਈ?
ਕੀ ਹੋਇਆ ਮੰਮੀ?
ਤੂੰ ਕਾਹਦੇ ਲਈ ਉਹਨਾਂ ਨੂੰ ਇੱਥੇ ਸੱਦ ਲਿਆ?
ਮੰਮੀ, ਤੁਹਾਨੂੰ ਪਤਾ ਤੇ ਹੈਗਾ ਵਾ, ਉਹ ਠੀਕ ਨਹੀਂ ਹੈਗੇ ਸੀ, ਤਾਂ ਕਰਕੇ ਉਹਨਾਂ ਨੂੰ ਬੁਲਾਇਆ ਵਾ।
ਉਹ ਥੋੜੇ ਦਿਨ ਲਈ ਬੁਲਾਇਆ ਹੀ ਤੇ ਉਹਨਾਂ ਨੇ ਪੱਕੀ ਕੇ ਰਹਿ ਪੈਣਾ ਇੱਥੇ ਦੋਨਾਂ ਨੇ। ਉਹ ਤੇ ਉੱਥੋਂ ਦੀ ਹੈਗੀਆਂ, ਉਹਨਾਂ ਨੂੰ ਸ਼ੁਰੂ ਤੋਂ ਰਹਿਣ ਦੀ, ਇਕੱਲਿਆਂ ਰਹਿਣ ਦੀ ਆਦਤ ਹੈਗੀ ਆ।
ਨਹੀਂ, ਮੈਂ ਕਿਹਾ ਚੱਲ ਫੇਰ ਕੀ ਹੋਇਆ, ਥੋੜੇ ਦਿਨ ਇੱਥੇ ਆ ਜਾਣਗੇ। ਤੇ ਵੈਸੇ ਵੀ ਮੈਂ ਵੀ ਕਿਹੜਾ ਤੁਹਾਨੂੰ ਪਹਿਲਾਂ ਦੱਸਿਆ ਤੇ ਆ ਕਿੰਨਾ ਕੁ ਟਾਈਮ ਰਹੀ ਆ। ਉਹ ਨਾਲੇ ਉਹ ਬੜੇ ਵਧੀਆ ਹੈਗੇ ਆ ਮੰਮੀ।
ਉਹ ਪੰਦਰਾਂ ਦਿਨਾਂ 'ਚ ਕੀ ਪਤਾ ਲੱਗਦਾ? ਇੰਨੇ ਕੁ ਦਿਨ ਤੂੰ ਰਹੀ ਹੈ, ਇੰਨੇ ਦਿਨਾਂ 'ਚ ਕਿਸੇ ਦੀ ਕੀ ਅਸਲੀਅਤ ਦਾ ਪਤਾ ਲੱਗਦਾ ਈ? ਹੁਣ ਤੇ ਜਰਾ ਗੋਲਡੀ ਤੇਰੀ ਪੁੱਛ ਪਰਤੀਤ ਕਰਦਾ ਹੈ ਨਾ, ਮੁੜ ਕੇ ਉਹਨਾਂ ਨੂੰ ਮਾਂ ਤੇ ਦਾਦੂ ਹੀ ਨਹੀਂ ਪੁੱਛਣਾ ਹੀ, ਤੈਨੂੰ ਨਹੀਂ ਕਿਸੇ ਨੇ ਪੁੱਛਣਾ। ਤੂੰ ਕਮ ਸੇ ਕਮ ਮੇਰੇ ਕੋਲ ਸਲਾਹ ਤੇ ਲੈਂਦੀ ਕਿ ਮੰਮੀ ਉਹਨਾਂ ਨੂੰ ਸੱਦਾ ਕਿਦਾ। ਤੂੰ ਆਪਸ ਵਿੱਚ ਮੀਆਂ ਬੀਵੀ ਨੇ ਗਿੱਟ ਮਿੱਟ ਕੀਤੀ ਤੇ ਉਹਨਾਂ ਨੂੰ ਲੈਣ ਭੇਜ ਦਿੱਤਾ ਗੋਲਡੀ ਨੂੰ, ਜਾਂ ਲੈ ਆ ਜਾ ਕੇ।
ਉਹ ਮੰਮੀ, ਮੇਰੀ ਗੱਲ ਸੁਣੋ ਧਿਆਨ ਦੇ ਨਾਲ। ਉਹ ਜਿਸ ਤਰ੍ਹਾਂ ਤੁਸੀਂ ਮਾਂ ਜੇ ਨਾ, ਉਹ ਤਰ੍ਹਾਂ ਉਹ ਵੀ ਹੈਗੇ ਆ, ਹਨਾ? ਤੇ ਆਪਾਂ ਇਸ ਤਰ੍ਹਾਂ ਕਰਦੇ ਚੰਗੇ ਨਹੀਂ ਲੱਗਦੇ। ਉਹ ਨਾਲੇ ਇਸ ਤਰ੍ਹਾਂ ਦਾ ਕੁਛ ਨਹੀਂ ਹੈਗਾ, ਮੈਨੂੰ ਪਤਾ ਇਹਨਾਂ ਦਾ। ਉਹ ਇਹਨਾਂ ਨੂੰ ਬੈਲੈਂਸ ਰੱਖਣਾ ਆਉਂਦਾ ਵਾ, ਕਿਹਨੂੰ ਕਿਹਦੀ ਜਗ੍ਹਾ ਰੱਖਣਾ ਵਾ।
ਨਿਸ਼ੁਦੈਣੇ, ਮੈਂ ਤੇ ਤੇਰੀ ਮਾਂ ਵਾਂ, ਉਹ ਤੇਰੀ ਸੱਸ ਹੈਗੀ ਓ। ਸੱਸਾਂ ਵੇਖ ਕੇ ਖੁਸ਼ ਨਹੀਂ ਹੁੰਦੀਆਂ। ਮੈਂ ਤਾਂ ਤੁਹਾਨੂੰ ਦੋਨਾਂ ਨੂੰ ਵੇਖ ਕੇ ਗਦ ਗਦ ਖੁਸ਼ ਹੁੰਦੀ, ਗਦ ਗਦ ਖੁਸ਼, ਤੇ ਉਹਨੇ ਵੇਖ ਕੇ ਸੜਨਾ ਹੀ ਦੋਨਾਂ ਜਣੀਆਂ ਨੇ।
ਉਹਨੇ ਘੜੀ ਘੜੀ ਜਾਂ ਤੈਨੂੰ ਆਵਾਜ਼ਾਂ ਮਾਰੀ ਜਾਣੀ ਹੈ ਇਕੱਠੇ ਨਾ ਪੈਣ ਤੇ ਜਾਂ ਗੋਲਡੀ ਨੂੰ ਮਾਰੀ ਜਾਣੀ ਹੈ। ਮੈਂ ਤੇ ਤੁਹਾਡਾ ਭਲਾ ਹੀ ਸੋਚਿਆ ਪੁੱਤਰ, ਤੂੰ ਸਮਝੀ ਉਹਦੀ ਗੱਲ ਮੇਰੀ ਸਮਝਦੀ ਨਹੀਂ ਪਈ, ਐਡੀ ਤੂੰ ਭੋਲੀ ਵੀ ਨਾ ਬਣ, ਸ਼ੁਦੈਨ ਦੀ ਸ਼ੁਦੈਨ ਹੀ ਰਹੀ ਤੂੰ।
ਉਹ ਉਹ ਮੰਮੀ, ਦਾਦੀ ਜੀ ਬਿਮਾਰ ਹੈਗੇ ਸੀਗੇ, ਉਹ ਤਾਂ ਕਰਕੇ ਆਪਾਂ ਇਹਨਾਂ ਉਹਨਾਂ ਨੂੰ ਸੱਦਿਆ ਵਾ। ਉਹ ਰੋਜ਼ ਇੰਨੀ ਦੂਰ ਇੱਥੇ ਆਉਂਦੇ ਸੀ ਜਾਂਦੇ ਸੀਗੇ, ਭਾਵੇਂ ਡਰਾਈਵਰ ਭੇਜ ਦਿੰਦੇ ਸੀ, ਪਰ ਤੁਸੀਂ ਆਹ ਵੇਖੋ ਨਾ ਕਿੰਨਾ ਖੱਜਲ ਖਰਾਬ ਉਹਨਾਂ ਨੂੰ ਹੋਣਾ ਪੈਂਦਾ ਸੀਗਾ।
ਪਰ ਤੁਸੀਂ ਦਸ ਪੰਦਰਾਂ ਹਜ਼ਾਰ ਉਹਨਾਂ ਦੇ ਅਕਾਊਂਟ 'ਚ ਸੁੱਟ ਦਿੰਦੇ, ਉਹਨਾਂ ਮਹਿਸੂਸ ਵੀ ਨਾ ਹੁੰਦਾ।
ਉਹ ਮੰਮੀ, ਪਤਾ ਨਹੀਂ ਤੁਹਾਨੂੰ ਕੀ ਹੋ ਗਿਆ ਵਾ, ਤੁਹਾਡਾ ਨਾ ਮੈਨੂੰ ਲੱਗਦਾ ਦਿਮਾਗ ਖਰਾਬ ਹੋ ਗਿਆ। ਮੈਂ ਤੇ ਚੱਲੀ ਆ। ਤੇ ਮੰਮੀ ਇੱਕ ਗੱਲ ਹੋਰ ਸੁਣੋ ਮੇਰੀ, ਉਹ ਪੈਸਿਆਂ ਦੀ ਕਿਹੜੀ ਗੱਲ ਆ, ਉਹਨਾਂ ਕੋਲ ਕਿਹੜਾ ਪੈਸਾ ਨਹੀਂ ਹੈ? ਉਹ ਪੈਸਾ ਤੇ ਉਹਨਾਂ ਕੋਲ ਵੀ ਬਥੇਰਾ ਵਾ। ਉਹਨਾਂ ਨੂੰ ਨਾਲ ਲੈਣ ਵਾਸਤੇ ਕਿਸੇ ਦੇ ਸਾਥ ਦੀ ਲੋੜ ਆ। ਥੋੜ੍ਹਾ ਜਿਹਾ ਹੱਸਣ ਖੇਡਣਗੇ ਇੱਥੇ ਆ ਕੇ, ਥੋੜ੍ਹਾ ਮਾਹੌਲ ਚੇਂਜ ਹੋ ਜਾਊਗਾ ਤੇ ਉਹਨਾਂ ਨੂੰ ਵੀ ਖੁਸ਼ੀ ਮਿਲੇਗੀ ਥੋੜ੍ਹੀ, ਤੇ ਸਾਨੂੰ ਵੀ ਮਿਲੇਗੀ।
ਨਹੀਂ ਮਾਹੌਲ ਉਹਨਾਂ ਦਾ ਚੇਂਜ ਕਰਦੀ, ਆਪਣਾ ਨਾ ਵਿਗਾੜ ਲਈ ਘਰ ਦਾ।
ਮੰਮੀ ਮੇਰੀ ਗੱਲ ਸੁਣੋ, ਆ ਜੋੜੇ ਤੁਹਾਡੇ ਅੱਗੇ ਹੱਥ ਤੇ ਮੈਂ ਚੱਲੀ ਆ, ਤੁਹਾਡੇ ਖਿਆਲ ਤੇ ਤੁਸੀਂ।
ਮੈਨੂੰ ਤੇ ਇਹੀ ਤੇਰੀ ਫਿਕਰ ਲੱਗੀ ਹੋਈ ਓ। ਸਮਝਦੀ ਓ ਨਹੀਂ ਗੱਲ ਕਿਸੇ ਨੂੰ। ਮੈਂ ਇਹਦਾ ਭਲਾ ਸੋਚਦੀ ਪਈ ਹਾਂ, ਆਪਣਾ ਹੀ ਸੋਚੀ ਜਾਂਦੀ, ਚੰਗਿਆਈਆਂ 'ਚ ਵੜੀ, ਮੈਂ ਇੰਝ ਕਰਾਂਗੀ, ਮੈਂ ਉਂਝ ਕਰਾਂਗੀ, ਮਾਹੌਲ ਉਹਨਾਂ ਦਾ ਬਦਲ ਜਾਏਗਾ, ਤੇਰਾ ਭਾਵੇਂ ਵਿਗੜ ਜਾਏ, ਤੁਹਾਡੇ ਮੀਆਂ ਬੀਵੀ 'ਚ ਭਾਵੇਂ ਵਿਗਾੜ ਪੈ ਜਾਵੇ ਕੋਈ। ਮੈਂ ਕਹਿੰਦੀ ਇਹੋ ਜਿਹੀ ਨੌਬਤ ਨਾ ਹੋਵੇ, ਪਰ ਤੂੰ ਲਿਆ ਕੇ ਛੱਡਣੀ ਇਹੋ ਜਿਹੀ ਨੌਬਤ।
ਹਾਂ, ਆ ਗਏ, ਆ ਗਏ।
ਆਜੋ। ਅਰੁਣ, ਗੱਡੀ ਚੋਂ ਸਮਾਨ ਕੱਢ ਲਿਆ ਸਾਰਾ?
ਕਿਰਨ,
ਮੰਮੀ ਸਤਿ ਸ਼੍ਰੀ ਅਕਾਲ। ਮੰਮੀ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹੋਰ ਬਸ ਠੀਕ ਆ।
ਕੀ ਹਾਲ ਆ? ਦਾਦੀ ਜੀ ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ, ਕੀ ਹਾਲ ਈ?
ਦਾਦੀ ਜੀ। ਹਾਂਜੀ ਵਧੀਆ ਵਧੀਆ, ਹਾਂਜੀ ਵਧੀਆ ਦਾਦੀ ਜੀ, ਆ ਜਾਓ ਆ ਜਾਓ, ਕਿੰਨੀ ਗਰਮੀ ਆ, ਆ ਜਾਓ।
ਠੀਕ ਹੈ। ਆਈ ਆਈ।
ਆ, ਹਾਂ, ਆ ਜਾ, ਆ ਜਾ, ਇੱਥੇ ਹੀ ਬਈਏ।
ਇੱਥੇ ਬਹਿ ਜਾਓ ਪੱਖੇ ਲਾਗੇ
ਹਾਂ ਹਾਂ,
ਬਹਿ ਜਾਓ। ਆ ਜਾਓ ਦਾਦੀ ਜੀ, ਬਹਿ ਜਾਓ ਇੱਥੇ। ਮੈਂ ਨਾ ਪਾਣੀ ਲੈ ਕੇ ਆਉਂਦੀ ਆ। ਪਾਇਲ, ਪਾਣੀ ਲੈ ਕੇ ਆ ਜਲਦੀ, ਮੰਮੀ ਆਈ ਆ। ਮੈਂ ਮੰਮੀ ਨੂੰ ਵੀ ਆਵਾਜ਼ ਮਾਰਦੀ ਆ, ਮੰਮੀ ਵੀ ਇੱਥੇ ਹੀ ਹੈਗੇ ਨਾ?
ਆਹੋ, ਦੱਸਣ ਡਿਆ ਸੀ ਗੋਲਡੀ, ਕਹਿੰਦਾ ਸੀ ਕਿ ਮੈਂ ਆਪਣੀ ਸੱਸ ਨੂੰ ਇੱਥੇ ਹੀ ਲੈ ਆਂਦਾ, ਉਹ ਇਕੱਲੇ ਚ ਰਹਿੰਦੇ ਆ।
ਹਾਂਜੀ, ਤੁਹਾਨੂੰ ਪਤਾ ਨਾ ਵੀਰਾ ਤੇ ਬਾਹਰ ਚਲਾ ਗਿਆ ਵਾ ਤੇ ਇਕੱਲੇ ਹੀ ਸੀਗੇ ਤੇ ਆਂਦੇ ਨਹੀਂ ਪਏ ਸੀ।
ਹਾਂ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਦੋਂ ਤੱਕ ਤੁਹਾਡਾ ਮਨ ਨਹੀਂ ਨਾ ਤੁਸੀਂ ਇੱਥੇ ਰਹਿ ਜਾਓ।
ਲੈ ਪੁੱਤ, ਫਿਰ ਕੀ ਹੋ ਗਿਆ?
ਫੇਰ ਕੀ ਹੋ ਗਿਆ, ਚੰਗਾ ਸਗੋਂ ਹੈ।
ਮਾਂ ਭਾਵੇਂ ਤੇਰੀ ਹੈ ਤੇ ਭਾਵੇਂ ਮਾਂ ਗੋਲਡੀ ਦੀ ਆ, ਮਾਂ ਤਾਂ ਪੁੱਤ ਮਾਂ ਹੀ ਹੁੰਦੀ ਆ ਨਾ।
ਹਾਂਜੀ ਮੰਮੀ, ਤੇ ਮੈਂ ਹੀ ਫਿਰ ਰਾਤੀ ਇਹਨਾਂ ਨੂੰ ਕਿਹਾ, ਮੈਂ ਕਿਹਾ ਗਰਮੀ ਇੰਨੀ ਕੀ ਉਹ ਇੰਨੀ ਦੂਰੋਂ ਆਂਦੇ ਜਾਂਦੇ, ਭਾਵੇਂ ਤੁਸੀਂ ਡਰਾਈਵਰ ਭੇਜ ਦਿੰਦੇ ਜੇ, ਤੇ ਦਾਦੀ ਜੀ ਨੂੰ ਇਸ ਤਰ੍ਹਾਂ ਕਰੋ ਇੱਥੇ ਹੀ ਲੈ ਆਂਦੇ ਜਦੋਂ ਤੱਕ ਠੀਕ ਨਹੀਂ ਹੁੰਦੇ।
ਪੁੱਤ ਬੜਾ ਵਧੀਆ ਕੀਤਾ। ਵੈਸੇ ਤਾਂ ਸਾਨੂੰ ਕੋਈ ਮੁਸ਼ਕਲ ਨਹੀਂ ਸੀ ਹੈਗੀ, ਗੋਲਡੀ ਡਰਾਈਵਰ ਭੇਜ ਦਿੰਦਾ ਸੀ ਤੇ ਆਪਾਂ ਨੂੰਹ ਸੱਸ ਦਵਾਈ ਲੈ ਕੇ ਤੇ ਫਿਰ ਚਲ ਜਾਂਦੀਆਂ ਸੀ। ਪਰ ਰਾਤੀ ਤਾਂ ਉਹਨੇ ਜਿੱਦ ਹੀ ਕਰ ਲਈ, ਕਹਿੰਦਾ ਨਾ, ਆਖੇ ਮੈਂ ਤੁਹਾਨੂੰ ਸਵੇਰੇ ਲੈ ਜਾਣਾ, ਤੁਹਾਨੂੰ ਮੈਂ ਦੱਸਿਓ ਆਪਣਾ ਗੱਡੀ 'ਚ ਸਮਾਨ ਨਾਲ ਰੱਖਦੇ ਆਇਓ।
ਨਾਲੇ ਮੰਮੀ, ਮਾਹੌਲ ਤੁਹਾਡਾ ਚੇਂਜ ਹੋ ਜਾਊਗਾ, ਉਹਦੇ ਤੁਸੀਂ ਇਕੱਲਿਆਂ ਨੇ ਰਹਿਣਾ, ਉਹ ਇੱਥੇ ਆਪਾਂ ਸਾਰੇ ਜਾਣੇ ਆ।
ਹਾਂ ਹਾਂ, ਉਹ ਤੇ ਫਰਕ ਪੈ ਹੀ ਜਾਂਦਾ ਹੈ ਨਾ।
ਆਹੋ, ਫਰਕ ਪੈ ਜਾਂਦਾ। ਪੁੱਤ, ਹੁਣ ਗੱਲਾਂ ਕਰਦੀ ਰਹੇਗੀ ਕਿ ਪਾਣੀ ਲੈ।
ਹਾਂ,
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹੋਰ ਸੁਣਾ ਕੁੜੀਏ, ਕੀ ਹਾਲ ਹੈ ਤੇਰਾ?
ਹਾਂ,
ਠੀਕ ਆ? ਚੱਲ ਆ ਵੀ ਕੁੜੀ ਬੜੀ ਬੀਬੀ ਹੈਗੀ।
ਚਲੋ। ਹਾਂਜੀ ਹਾਂਜੀ ਮੰਮੀ, ਇਹ ਮੇਰੇ ਕੋਲ ਹੀ ਰਹਿੰਦੀ ਸਾਰਾ ਦਿਨ।
ਠੀਕ ਹੈ ਪੁੱਤ।
ਹੈਲੋ ਦਾਦੀ ਜੀ, ਪਾਣੀ ਪੀਓ ਤੁਸੀਂ। ਮੰਮੀ।
ਆਹੋ ਪੁੱਤ, ਬੁਲਾ ਉਹਨਾਂ ਨੂੰ ਵੀ ਮਿਲੀਏ।
ਹਾਂਜੀ, ਆਏ ਹੋ ਮੰਮੀ, ਆਏ ਆ।
ਆਈ ਆਈ ਕਿਰਨ,
ਹਾਂਜੀ ਮੰਮੀ, ਆ ਜਾਓ।
ਆ ਗਈ ਪੁੱਤਰ, ਆ ਗਈ।
ਆ ਗਏ ਮੰਮੀ ਵੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ। ਠੀਕ ਹੋ?
ਹਾਂਜੀ, ਠੀਕ ਆ। ਹੋਰ ਤੁਸੀਂ ਸੁਣਾਓ?
ਹਾਂ ਠੀਕ ਹੈ, ਬੈਠੋ।
ਚਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਝਾਈ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ ਹੋ?
ਠੀਕ ਹੈ, ਤੁਸੀਂ ਸੁਣਾਓ? ਹਾਂਜੀ ਹਾਂਜੀ ਠੀਕ।
ਠੀਕ ਹੀ ਚਾਹੀਦਾ।
ਹਾਂ, ਬੈਠੋ ਬੈਠੋ।
ਹਾਂ ਹਾਂ, ਹਾਂ, ਤੁਸੀਂ ਬਹਿ ਜਾਓ।
ਬੈਠੋ ਭੈਣ ਜੀ।
ਚਲੋ ਬਹਿ ਜਾਓ ਮੰਮੀ ਤੁਸੀਂ ਵੀ।
ਬਹਿਣ ਲੱਗੀ।
ਤੇ ਮੰਮੀ, ਤੁਸੀਂ ਇਹ ਦੱਸੋ ਤੁਸੀਂ ਖਾਣਾ ਕੀ ਆ ਦੋਵਾਂ ਜਣਿਆਂ ਨੇ, ਮੈਂ ਉਹੀ ਬਣਾ ਲੈਣੀ ਆਪਣੇ ਹੱਥਾਂ ਦੇ ਨਾਲ।
ਪੁੱਤਰ, ਤੂੰ ਜੋ ਵੀ ਬਣਾਏਂਗੇ ਨਾ, ਆਪਾਂ ਉਹ ਖਾ ਲਵਾਂਗੇ। ਬਸ ਤੇਰੇ ਹੱਥਾਂ ਵਿੱਚ ਤਾਂ ਜਾਦੂ ਹੀ ਬੜਾ, ਤੂੰ ਜਿਹੜੀ ਚੀਜ਼ ਬਣਾਉਣੀ ਆ ਇੰਨੀ ਸਵਾਦ ਬਣਦੀ ਆ। ਆਪਾਂ ਹੋਸਪਿਟਲ ਸਾਨੂੰ ਸਾਰਾ ਦਿਨ ਲੱਗ ਜਾਂਦਾ ਹੁੰਦਾ ਸੀ ਨਾ, ਤੇ ਆਪਾਂ ਉੱਥੋਂ ਕਹਿਣਾ ਕੰਟੀਨ ਚੋਂ ਲੈ ਕੇ ਖਾ ਲਾਂਗੇ, ਪਰ ਨਾ ਪੁੱਤ, ਤੂੰ ਤਾਂ ਡਰਾਈਵਰ ਹੱਥ ਸਾਡੀ ਰੋਟੀ ਵੀ ਭੇਜਦੀ ਰਹੀ ਆ।
ਹਾਂਜੀ ਮੰਮੀ, ਘਰ ਦੀ ਰੋਟੀ ਦਾ ਤੇ ਸਵਾਦ ਹੀ ਤੁਹਾਨੂੰ ਪਤਾ ਵੱਖਰਾ ਹੁੰਦਾ ਵਾ। ਦੱਸੋ ਨਾ, ਜੋ ਤੁਹਾਡੇ ਪਸੰਦੀਦਾਰ ਹੈ ਨਾ, ਮੈਂ ਉਹੀ ਬਣਾਵਾਂਗੀ।
ਨਹੀਂ ਪੁੱਤਰ, ਜੋ ਤੇਰਾ ਦਿਲ ਕਰਦਾ ਸਾਨੂੰ ਉਹ ਹੀ ਖਵਾ ਦੇ ਤੂੰ।
ਨਹੀਂ, ਪਤਾ ਕੀ ਕਰੀਏ, ਉਹ ਜਿਹੜੇ ਚੂਰੀਆਂ ਹੁੰਦੇ ਚੂਰੀਆਂ, ਆਹੋ, ਉਹ ਬਾਜ਼ਾਰੋਂ ਵੀ ਮਿਲਦੇ ਨੇ।
ਹਾਂਜੀ। ਚੂਰੀਅਨ? ਅੱਛਾ, ਉਹ ਗੋਲਡੀ ਵੀ ਉਧਰ ਸਾਨੂੰ ਪਰਸੋਂ ਖਵਾਈ ਤੇ ਦਵਾਈ ਲੈਣ ਆਏ ਸੀ, ਪਤਾ ਨਹੀਂ ਗੋਲ ਗੋਲ ਕੋਈ ਕੋਪਤਿਆਂ ਵਰਗੇ ਕੀ ਆ।
ਉਹ ਮੰਮੀ, ਘੀਆ ਨਹੀਂ ਹੁੰਦਾ, ਉਹ ਨਾ ਸਾਰੀਆਂ ਸਬਜ਼ੀਆਂ ਪਾ ਕੇ ਬਣਾਈ ਤੇ ਮਨਚੂਰੀਅਨ।
ਆਹੋ, ਆਏ ਹਾਏ, ਸਾਨੂੰ ਇਹ ਨਾਂ ਹੀ ਨਹੀਂ ਆਇਆ।
ਉਹ ਉਹ ਖਾਣੇ ਆ?
ਆਹੋ, ਉਹ ਉਹ ਬਣਾ ਲਏ।
ਤੇ ਉਹਨੂੰ ਕਿੰਨਾ ਕੁ ਟਾਈਮ ਲੱਗਣਾ? ਸਾਰੀਆਂ ਸਬਜ਼ੀਆਂ ਮੈਂ ਗ੍ਰਾਈਂਡ ਕਰਕੇ ਉਹਦੇ ਬੋਲਸ ਬਣਾ ਲੈਣੇ ਤੇ ਗ੍ਰੇਵੀ ਬਣਾ ਲੈਣੀ, ਉਹ ਤੇ ਮੈਂ ਘਰੇ ਹੀ ਬਣਾ ਲਾਂਗੀ, ਬਜ਼ਾਰੋਂ ਮੰਗਾਉਣ ਦੀ ਕੀ ਲੋੜ ਆ।
ਲੈ, ਤੂੰ ਘਰੇ ਬਣਾ ਲੈਂਦੀ ਆ?
ਹੋਰ ਕੀ ਚਾਹੀਦਾ ਫਿਰ?
ਹਾਂਜੀ ਮੰਮੀ, ਮੈਂ ਸਾਰਾ ਕੁਝ ਘਰੇ ਬਣਾ ਲੈਣੀ ਜਿਹੜਾ ਜਿਹੜਾ ਬਾਜ਼ਾਰੋਂ ਮਿਲਦਾ ਵਾ। ਤੁਹਾਨੂੰ ਬਾਹਰ ਮੰਗਾਉਣ ਦੀ ਲੋੜ ਨਹੀਂ, ਮੈਂ ਆਪੇ ਹੀ ਬਣਾ ਲਾਂਗੀ।
ਉਹ ਕਿਰਨ, ਗੱਲ ਸੁਣ, ਕਿੱਥੇ ਐਡੀ ਗਰਮੀ 'ਚ ਲੱਗੀ ਰਹੇਂਗੀ ਬਣਾਉਣ ਬਣਾਉਣ ਤੇ? ਗਰਮੀ ਕਿੰਨੀ ਆ, ਵੇਖ ਤੇ ਸਹੀ। ਬਾਜ਼ਾਰ ਆਰਡਰ ਕਰਦੇ ਤਾਂ ਉੱਥੋਂ ਝੱਟ ਚੀਜ਼ ਆ ਜਾਣੀ ਬਣੀ ਬਣਾਈ, ਤੇ ਖਵਾ ਦੇ ਇਹਨਾਂ ਨੂੰ ਮਨਚੂਰੀਅਨ, ਨਾਲ ਦਿਲ ਕਰਦਾ ਪਿਆ ਤੇ ਮੰਗਾ ਲਾ ਬਾਜ਼ਾਰੋਂ ਆਰਡਰ ਕਰਕੇ।
ਬਾਜ਼ਾਰ ਦੀ ਨਹੀਂ ਚੰਗੀ ਹੁੰਦੀ ਸਬਜ਼ੀ ਮਨਚੂਰੀਅਨ, ਘਰ ਬਣਾਵੇ ਸੋਹਣੀ ਤਰ੍ਹਾਂ। ਉਹ ਦੋ ਕੁ ਸਬਜ਼ੀਆਂ ਮੰਗਾ ਕੇ ਉਹਦੇ ਵਿੱਚ ਪਾ ਕੇ ਤੇ ਘਰ ਬਣਾਵੇ, ਪਤਾ ਕਿੱਡੀ ਸਵਾਦ ਸਬਜ਼ੀ ਬਣਾਉਂਦੀ ਹੈ। ਬਾਜ਼ਾਰ ਦੇ ਪਤਾ ਵੀ ਕੀ ਕੁਛ ਹੁੰਦਾ ਤੇ ਕੀ ਕੁਛ ਨਹੀਂ ਵਿੱਚ ਪਾਇਆ ਹੁੰਦਾ ਉਹਨਾਂ ਨੇ।
ਤੇ ਸਗੋਂ ਘਰ ਬਣਾਵੋ ਤੇ ਸਗੋਂ ਵਧੀਆ ਚੀਜ਼ ਬਣਦੀ, ਨਾਲੇ ਬਰਕਤ ਹੋ ਜਾਂਦੀ ਘਰ ਦੀ ਚੀਜ਼ ਦੀ।
ਇਹ ਤੇ ਗੱਲ ਝਾਈ ਜੀ ਬਿਲਕੁਲ ਸਹੀ ਕਹੀ ਜੇ, ਘਰ ਵਿੱਚ ਬਰਕਤ ਹੁੰਦੀ ਆ।
ਹਾਂ, ਬਰਕਤ ਹੁੰਦੀ ਹੈ, ਉਹ ਕਹਿੰਦਾ ਚੀਜ਼ ਦੀ।
ਹੈਂ, ਬਾਜ਼ਾਰੋਂ ਓਨੀ ਕੁ ਆਣੀ ਤੇ ਓਨੀ ਕੁ ਖਾ ਲੈਣੀ।
ਹਾਂ, ਉਹਨੇ ਕਿ ਖਾ ਲੈਣੀ ਸੀ ਉਹ।
ਉਹੋ ਹੀ ਨਾ, ਉਹ ਨਾਲੇ ਦਾਦੀ ਨੂੰ ਤੇ ਚਾਅ ਹੀ ਬੜਾ ਮੇਰੇ ਹੱਥਾਂ ਦੀ ਖਾਣ
ਹੁਣ ਤੇ ਹਾਂ,
ਹਾਂ,
ਦਾ।
ਮੈਂ ਤੇ ਇਸ ਲਈ ਕਹਿੰਦੀ ਵੀ ਗਰਮੀ ਬੜੀ, ਕਿੱਥੇ ਕੁੜੀ ਲੱਗੀ ਰਹੇਗੀ।
ਪਤਾ ਕੀ ਕਿੰਨੀ ਸੁ ਉਹ ਕੋਈ ਗੱਲ ਨਹੀਂ ਹੈਗੀ, ਇਹਨੂੰ ਕੋਈ ਗਰਮੀ ਨਹੀਂ ਲੱਗਦੀ। ਇਹ ਜਵਾਨ ਜਵਾਨ ਤੇ ਬੁੱਢੇ ਤੇ ਸਾਡੇ ਵਰਗੇ ਨੇ। ਗਰਮੀਆਂ ਤੇ ਸਾਨੂੰ ਲੱਗਦੀਆਂ ਨੇ। ਹਾਂ।
ਹਾਂ, ਇਹ ਗੱਲ ਤੇ ਹੈਗੀ ਆ ਨਾਲੇ।
ਚੱਲ ਜਾ ਨੀ ਪਾਲ ਪਾਇਲ, ਦੋ ਚਾਰ ਸਬਜ਼ੀਆਂ ਫੜ ਕੇ ਲਿਆ, ਬਣਾਈਏ ਫਿਰ, ਲੈ ਕੇ ਆ।
ਚਲੋ ਕੋਈ ਗੱਲ ਨਹੀਂ, ਉਹ ਮੇਰੇ ਨਾਲ ਹੈਗੀ ਹੈ ਹੈਲਪ ਕਰਵਾਉਣ ਵਾਸਤੇ। ਉਹ ਮੰਮੀ ਤਾਂ ਕਹਿੰਦੇ ਨਾ ਕਿ ਉਹ ਹੈਲਪ ਕਰਵਾ ਦੇਗੀ, ਤਾਂ ਉਹਨੂੰ ਕਿਹਾ। ਤੇ ਚਲੋ ਮੈਂ ਨਾ ਫਿਰ ਵੇਖਦੀ ਹਾਂ ਜਾ ਕੇ।
ਅੱਛਾ, ਤੇ ਚਲੀਏ ਝਾਈ ਜੀ, ਆਪਾਂ ਕਮਰੇ 'ਚ ਬਹਿ ਜਾਂਦੇ ਹਾਂ।
ਆਹ।
ਤੁਹਾਡੇ ਲਈ ਨਾ ਮੈਂ ਏਸੀ ਪਹਿਲਾਂ ਹੀ ਔਨ ਕਰਤਾ ਸੀ, ਮੈਨੂੰ ਪਤਾ ਸੀ ਤੁਸੀਂ ਗਰਮੀ 'ਚ ਆਣਾ ਵਾ, ਤੇ ਦਾਦੀ ਜੀ ਨੂੰ ਗਰਮੀ ਵੈਸੇ ਨਹੀਂ ਸੂਟ ਕਰਦੀ, ਇਹਨਾਂ ਦੇ ਉਹ ਰੈਸ਼ਿਸ ਜਿਹੇ ਹੋ ਜਾਂਦੇ ਆ ਨਾ।
ਅੱਛਾ।
ਤੇ ਤੁਸੀਂ ਹੁਣ ਨਾ ਆਰਾਮ ਨਾਲ ਏਸੀ ਵਾਲੇ ਰੂਮ ਦੇ ਵਿੱਚ ਲੇਟ ਜਾਓ ਤੇ ਜੋ ਕੁਝ ਤੁਹਾਨੂੰ ਚਾਹੀਦਾ ਮੈਂ ਦੇ ਦਾਂਗੀ।
ਪਤਾ ਨਹੀਂ ਪੁੱਤ ਮੈਂ ਕਿਹੜੇ ਮੋਤੀ ਦਾਨ ਕੀਤੇ ਆ, ਮੇਰੇ ਪੁੱਤ ਨੂੰ ਤੇਰੇ ਵਰਗੀ ਕੁੜੀ ਮਿਲੀ ਆ, ਬੜੀ ਚੰਗੀ ਆ। ਕੋਈ ਸੱਸ ਦਾ ਧਿਆਨ ਨਹੀਂ ਰੱਖਦਾ ਜਿੰਨਾ ਤੂੰ ਸਾਡਾ ਧਿਆਨ ਰੱਖਦੀ ਆ। ਆਪਾਂ ਬੇਸ਼ੱਕ ਪਿੰਡ 'ਚ ਰਹਿੰਦੇ ਨਾ, ਪਰ ਸਹੂਲਤਾਂ ਹੀ ਤੂੰ ਸਾਨੂੰ ਉੱਥੇ ਇੰਨੀਆਂ ਦੇ ਦਿੱਤੀਆਂ ਆ, ਏਸੀ ਲਵਾਤਾ, ਨਹੀਂ ਤਾਂ ਆਪਾਂ ਰਾਤ ਨੂੰ ਅ, ਲਾ ਕੇ ਕੂਲਰ ਤੇ ਹਵੇਲੀ 'ਚ ਸੌਂਈਦਾ ਸੀ, ਕਿਤੇ ਨਜ਼ਾਰਾ ਵੱਜ ਜਾਂਦਾ ਹੁੰਦਾ ਸੀ ਸਾਨੂੰ।
ਹਾਂ, ਗਰਮੀ ਕਿੰਨੀ।
ਤੇ ਹੁਣ ਤੂੰ ਏਸੀ ਲਵਾਤਾ ਹੀ, ਆਪਾਂ ਨੂੰਹ ਸੱਸ ਦੋਵੇਂ ਸਾਰਾ ਦਿਨ ਹੀ ਏਸੀ ਲਾ ਕੇ ਬੈਠੀਆਂ ਰਹਿੰਦੀਆਂ।
ਆਹ। ਆਪ ਅਸੀਂ ਨਿਕਲਦੇ ਹੀ ਨਹੀਂ ਬਾਹਰ।
ਤੇ ਹੁਣ ਮੰਮੀ ਘਰ ਹੀ ਮਨਸੂਰੀ ਬਣ ਜਾਂਦਾ ਨਾ,
ਆਹ।
ਲੈ, ਬੜਾ ਕੁਝ ਬਣ ਜਾਂਦਾ ਕਿ ਘਰ।
ਬੜਾ ਕੁਝ ਬਣ ਜਾਂਦਾ ਉੱਥੇ, ਕਿਹੜੀ ਗੱਲ ਹੋਰ।
ਉਹ ਹੁਣ ਤੂੰ ਮੇਰੀ ਗੱਲ ਛੱਡ, ਆ ਝਾਈ ਨਹੀਂ ਉਹ ਧੁੱਪ ਬਰਦਾਸ਼ਤ ਕਰਦੀ, ਜਿਹੜੀ ਝਾਈ ਕਹਿੰਦੀ ਹੁੰਦੀ ਸੀ ਆ ਧੁੱਪ ਨਾਲ ਕਿਹੜਾ ਫਰਕ ਪੈਂਦਾ,
ਹਾਂ। ਹਾਂ,
ਫਰਕ ਨਹੀਂ ਪੈਂਦਾ।
ਹੁਣ ਝਾਈ ਧੁੱਪ ਨਾਲ ਫਰਕ ਪੈਂਦਾ ਨਾ।
ਬਹੁਤ ਜ਼ਿਆਦਾ।
ਤਾਂ ਹੀ ਉਹ ਮੈਨੂੰ ਪਤਾ ਸੀਗਾ, ਮੈਂ ਉਸੇ ਹਿਸਾਬ ਨਾਲ ਨਾ ਏਸੀ ਅੰਦਰ ਲਾਤਾ, ਮੈਨੂੰ ਪਤਾ ਸੀ ਝਾਈ ਜੀ ਨੂੰ ਲੱਗਦੀ ਹੁਣ ਸਭ ਤੋਂ ਜ਼ਿਆਦਾ ਗਰਮੀ।
ਹਾਂ, ਗਰਮੀ।
ਤੇ ਨਾਲੇ ਮੈਂ ਤੁਹਾਡੇ ਕੋਲ ਰਹੀ ਕਿੰਨਾ ਕੁ ਦਿਨ ਆ, ਹੁਣ ਮੈਨੂੰ ਵੀ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲ ਗਿਆ। ਚਲੋ ਆ ਜਾਓ, ਅੰਦਰ ਚੱਲੀਏ।
ਆ ਨੀ ਮੇਰੀ ਗੱਲ ਸੁਣ।
ਕੀ ਹੋਇਆ ਮੰਮੀ?
ਨੀ ਕੀ ਬਣ ਕੇ ਆਈ ਹੈ? ਕਿੰਨੇ ਮੇਰੇ ਜਵਾਈ ਦੀ ਇੰਨੇ ਮਹੱਲੇ 'ਚ ਇੱਜ਼ਤ ਹੈ, ਕਿਹੜਾ ਬੰਦਾ ਨਹੀਂ ਇਹਨੂੰ ਜਾਣਦਾ। ਐਡਾ ਉੱਚਾ ਘਰ ਪਰਿਵਾਰ, ਤੇ ਵੇਖ ਇਹਨਾਂ ਦੇ ਕੱਪੜੇ ਦੇ, ਰਹਿਣੀ ਬਹਿਣੀ ਦੀ ਯਾਰ, ਕਿਸ ਤਰ੍ਹਾਂ ਬਣ ਕੇ ਆਈ ਹੈ ਪੁੱਤਰ ਦੇ ਘਰ। ਸ਼ਹਿਨਸ਼ਾਹ ਮੇਰਾ ਪੁੱਤਰ ਹੈ ਤੇ ਦਾ ਕੀ ਉਹਦਾ ਹਾਲ ਕਰਨ ਲੱਗੀ, ਤੇ ਤੂੰ ਕੀ ਗੇਜਾ ਪਾਈ ਜਾਨੀ ਆ? ਨਾਲੇ ਮਨਚੂਰੀਅਨ ਖਵਾਉਣਾ ਬਾਜ਼ਾਰ, ਮੈਂ ਆਪਣੇ ਹੱਥਾਂ ਨਾਲ ਬਣਾਵਾਂਗੀ, ਤੇ ਬਾਜ਼ਾਰੋਂ ਮੰਗਾ ਦੇ ਤੇ ਖਵਾ ਦੇ, ਉਹਨਾਂ ਦਾ ਮਨ ਭਰ ਜਾਏ।
ਤੇ ਮੰਮੀ ਫੇਰ ਕੀ ਹੋਇਆ ਜੇ ਮੈਂ ਬਣਾ ਦਿੱਤਾ ਤੇ?
ਉਹ ਪੁੱਤ ਗਰਮੀ ਕਿੰਨੀ, ਮੈਂ ਤੇ ਤੇਰੇ ਪਿੱਛੇ ਕਹਿੰਦੀ ਆ, ਸੇਕ 'ਚ ਖੜੀ ਰਹੇਂਗੀ, ਫੇਸ ਤੇਰਾ ਖਰਾਬ ਹੋਏਗਾ।
ਗਰਮੀ ਤੇ ਹੈਗੀ ਆ। ਉਹ ਮੰਮੀ ਕੋਈ ਗੱਲ ਨਹੀਂ, ਉਹ ਕਿੰਨੀ ਦੇਰ ਬਾਅਦ ਆਏ ਆ, ਤੁਸੀਂ ਇਹ ਵੇਖੋ ਨਾ ਕਿੰਨੇ ਸਾਲਾਂ ਬਾਅਦ ਆਏ ਆ ਉਹ। ਤੇ ਜੇ ਮੈਂ ਇੱਕ ਦੋ ਵਾਰੀ ਬਣਾ ਵੀ ਦਿੱਤਾ ਤੇ ਫਿਰ ਕੀ ਹੋ ਗਿਆ?
ਉਹ ਕੋਈ ਨਹੀਂ, ਕੋਈ ਸੌਖੀ ਸਬਜ਼ੀ ਬਣਾ ਲੈ।
ਪਰ ਹੁਣ ਉਹਨਾਂ ਨੇ ਆਪਣੇ ਆਪ ਮੂੰਹ ਨਾਲ ਕਿਹਾ ਵਾ।
ਤੂੰ ਬਾਜ਼ਾਰੋਂ ਮੰਗਵਾ ਲੈਂਦੀ, ਮੈਂ ਤਾਂ ਕਹੀ ਜਾਨੀ ਬਾਜ਼ਾਰੋਂ ਮੰਗਵਾ ਦੇ।
ਚਲੋ ਮੰਮੀ, ਸਬਜ਼ੀਆਂ ਤੇ ਘਰੇ ਪਈਆਂ ਵਾ, ਕਿੰਨਾ ਕੁ ਟਾਈਮ ਲੱਗਣਾ ਮਨਚੂਰੀਅਨ ਨੂੰ? ਦੋ ਗ੍ਰਾਇੰਡ ਕਰਨਾ ਵਿੱਚ ਆਟਾ, ਉਹ ਕੀ ਕਹਿੰਦੇ ਮੈਦਾ ਪਾਣਾ, ਅਰਾਰੋਟ ਪਾਣਾ ਤੇ ਬਣ ਗਏ ਬੋਲਸ ਉਹਦੇ।
ਬੋਲ ਬਣ ਗਏ ਤੇ ਸਵਾਦ ਲੈਣਾ ਹੀ ਆ, ਰਹਿਣਗੇ ਸਵਾਦ ਲੈਣਾ ਹੀ ਆ। ਇੱਥੇ ਆ ਕੇ ਮੈਂ ਸਵਾਦ ਲਈਏ ਅਸੀਂ।
ਮੰਮੀ, ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ?
ਤੇ ਹੋਰ ਕੀ।
ਉਹ ਵੀ ਤੇ ਮੇਰੀ ਮਾਂ ਹੀ ਆ।
ਨਹੀਂ, ਮਾਂ ਤੇ ਹੈਗੀ ਹੈ ਠੀਕ, ਮੈਂ ਕਦੋਂ ਕਹਿਣਾ। ਨਾਲੇ ਤੂੰ ਕਦੋਂ ਕਿਹੜੇ ਵੇਲੇ ਏਸੀ ਲਗਵਾਤਾ? ਦੱਸਿਆ ਤੇ ਹੈ ਨਹੀਂ ਮੈਨੂੰ, ਮੈਂ ਏਸੀ ਲਗਵਾਤਾ।
ਮੈਂ ਉਹ ਮੰਮੀ, ਉਹ ਮੈਂ ਕਿਹੜਾ ਕਮਾਉਂਦੀ ਆ?
ਹਾਂ,
ਉਹ ਮੇਰੇ ਕਿਹੜਾ ਕਿਤੇ ਪੈਸੇ ਆਉਂਦੇ ਆ? ਉਹ ਏਸੀ ਉਹਨਾਂ ਨੂੰ ਉਹਨਾਂ ਦੇ ਮੁੰਡੇ ਨੇ ਲਵਾ ਕੇ ਦਿੱਤਾ। ਉਹ ਤੇ ਕੁਛ ਵੀ ਕਰ ਸਕਦਾ ਉਹਨਾਂ ਦੇ ਲਈ। ਉਹ ਤੇ ਪਿੰਡੋਂ ਇੱਥੇ ਆਉਣ ਨੂੰ ਰਾਜੀ ਨਹੀਂ ਹੁੰਦੀਆਂ, ਤਾਂ ਕਰਕੇ ਉੱਥੇ ਰਹਿੰਦੀਆਂ ਵਾ। ਆਪਾਂ ਤੇ ਬਥੇਰਾ ਉਹਨਾਂ ਨੂੰ ਕਿਹਾ ਕਿ ਸਾਡੇ ਨਾਲ ਰਵੋ, ਪਰ ਉਹਨਾਂ ਨੂੰ ਹਵੇਲੀ ਛੱਡਣ ਦਾ ਦਿਲ ਨਹੀਂ ਕਰਦਾ ਤੇ ਤਾਂ ਕਰਕੇ ਉਹ ਆਉਂਦੀਆਂ ਨਹੀਂ ਆ। ਤੇ ਆਪਾਂ ਉੱਥੇ ਜਾ ਨਹੀਂ ਸਕਦੇ ਕਿਉਂਕਿ ਇਹਨਾਂ ਦੇ ਆਫਿਸ ਦਾ ਕੰਮ ਇੱਥੇ ਹੈਗਾ ਵਾ।
ਤੇ ਤੂੰ ਗੱਲ ਵੀ ਨਹੀਂ ਕੀਤੀ ਮੇਰੇ ਨਾਲ ਕਿ ਗੋਲਡੀ ਨੇ ਲਗਵਾ ਕੇ ਦਿੱਤਾ, ਏਸੀ ਲਗਵਾਤਾ।
ਮੰਮੀ, ਮੈਂ ਕੀ ਤੁਹਾਡੇ ਨਾਲ ਗੱਲ ਕਰਨੀ? ਉਹਨਾਂ ਦੀ ਮਾਂ ਵਾ, ਉਹ ਜੋ ਮਰਜ਼ੀ ਕਰ ਸਕਦੇ ਉਹਨਾਂ ਦੇ ਨਾਲ। ਮੈਂ ਕੀ ਕਵਾਂ ਕਿ ਨਹੀਂ ਲਵਾ ਕੇ ਦੇਣਾ?
ਕਿਰਨ, ਗੱਲ ਲਗਵਾਉਣ ਦੀ ਨਹੀਂ, ਪਰ ਆਪਣੀ ਮਾਂ ਨਾਲ ਤੇ ਕੋਈ ਸਲਾਹ ਤੇ ਕਰਦੀ ਕਿ ਏਸੀ ਲਗਵਾਉਣ ਲੱਗੇ ਆ।
ਚਲੋ ਮੰਮੀ, ਤੁਹਾਨੂੰ ਹੁਣ ਪਤਾ ਲੱਗ ਗਿਆ ਨਾ ਉਹਨਾਂ ਨੇ ਏਸੀ ਲਵਾਤਾ। ਤੇ ਇਕੱਲਾ ਏਸੀ ਨਹੀਂ ਹੈਗਾ ਉਹਨਾਂ ਦੇ ਘਰ ਦੇ ਵਿੱਚ, ਉਹਨਾਂ ਦੇ ਮੁੰਡੇ ਨੇ ਨਾ ਉਹਨਾਂ ਨੂੰ ਸਾਰੀਆਂ ਸੁੱਖ ਸਹੂਲਤਾਂ ਉੱਥੇ ਦਿੱਤੀਆਂ ਹੋਈਆਂ ਵਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵਾ ਕਿ ਉਹਨਾਂ ਕੋਲ ਪੈਸਿਆਂ ਦੀ ਕਮੀ ਨਹੀਂ ਆ, ਉਹ ਤੇ ਆਪਣੀ ਮਰਜ਼ੀ ਨਾਲ ਇੱਥੇ ਨਹੀਂ ਆਉਂਦੀਆਂ ਤੇ ਬਾਕੀ ਸਾਰਾ ਕੁਝ ਉਹਨਾਂ ਕੋਲ ਹੈਗਾ। ਤੇ ਨਾਲੇ ਜੇ ਏਸੀ ਲਗਵਾ ਵੀ ਦਿੱਤਾ ਤੇ ਕੀ ਹੋ ਗਿਆ? ਆਪਾਂ ਇੱਥੇ ਏਸੀ 'ਚ ਰਹਿੰਦੇ ਆ ਤੇ ਉਹ ਰਹਿ ਲੈਣਗੇ ਤੇ ਕੀ ਹੋ ਜਾਏਗਾ?
ਤੇਰੇ ਨਾਲ ਨਾ ਬਹਿਸਣ ਦਾ ਕੋਈ ਫਾਇਦਾ ਨਹੀਂ ਹੈ। ਤੂੰ ਜਾ, ਜੋ ਕਰਨਾ ਕਰ ਲੈ। ਲੋਕੀ ਤੇ ਆਪਣੀਆਂ ਮਾਵਾਂ ਦੀ ਪੂਰੀ ਗੱਲ ਸੁਣਦੀ ਹੈ, ਮਾਂ ਜਿਸ ਤਰ੍ਹਾਂ ਕਹਿੰਦੀ ਉਸ ਤਰ੍ਹਾਂ ਕਰਦੇ। ਤੈਨੂੰ ਹੈ ਹੀ ਨਹੀਂ, ਮੱਥਾ ਮਾਰੀ ਜਾਵਾਂ, ਸੁਣਦੀ ਨਹੀਂ। ਜਾ, ਤੂੰ ਜੋ ਕਰਨਾ ਕਰ ਆਪਣਾ ਕੰਮ।
ਚਲੋ ਠੀਕ ਆ ਮੰਮੀ, ਮੈਂ ਚੱਲੀ ਮਨਚੂਰੀਅਨ ਬਣਾਉਣ।
ਹਾਂ ਜਾ, ਬਣਾ ਜਾ, ਕਰ ਸੇਵਾ ਉਹਨਾਂ ਕੇ, ਪਛਤਾਏਂਗੀ। ਚਾਰ ਦਿਨ ਕਰ ਲੈ ਸੇਵਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਚਾਅ ਜਿਹੜਾ ਚੜਿਆ ਤੈਨੂੰ ਉਹਨਾਂ ਨੂੰ ਖਵਾਉਣ ਪਿਲਾਉਣ ਦਾ। ਸ਼ੁਦੈਨ ਹੈਗੀ ਹੈ, ਮਾਂ ਦੇ ਆਖੇ ਲੱਗਣੇ, ਗੱਲ ਸੁਣਨ ਨੂੰ ਤਿਆਰ ਨਹੀਂ ਹੈਗੀ। ਚਾਅ ਚੜਿਆ ਮੈਂ ਉਹਨਾਂ ਨੂੰ ਬਿਠਾ ਬਿਠਾ ਕੇ ਖਵਾਵਾਂ। ਕਰ ਲੈ ਚਾਰ ਦਿਨ ਸੇਵਾ। ਸੱਸਾਂ ਰੱਖਣੀ ਕੋਈ ਸੌਖੀਆਂ ਨਹੀਂ ਪਈਆਂ ਹੋਈਆਂ, ਮੈਨੂੰ ਪੁੱਛ ਕੇ ਵੇਖ। ਸਮਝਦੀ ਨਹੀਂ ਗੱਲ, ਮਾਂ ਦੀ ਗੱਲ ਚੰਗੀ ਨਹੀਂ ਲੱਗਦੀ, ਕੀ ਕਹਿੰਦੀ ਪਈ ਹੈ। ਕਰੀ ਜਾ ਫਿਰ ਜੋ ਕਰਨਾ ਆਪਣੀ ਮਰਜ਼ੀ ਨਾਲ, ਆਪੇ ਪਤਾ ਲੱਗ ਜਾਊਗਾ ਤੁਹਾਨੂੰ। ਪਾਗਲ ਜੀ ਨਾ ਹੋਵੇ ਤੇ ਕਿੱਡਾ ਦਿਮਾਗ ਤੇ ਭੂਤ ਸਵਾਰ ਹੋਇਆ ਹੈ। ਨਹੀਂ, ਮੈਂ ਕਰਨਾ ਹੀ ਕਰਨਾ, ਮੈਂ ਉਹਨਾਂ ਨੂੰ ਬਣਾ ਕੇ ਦੇਣੀ ਓ ਦੇਣੀ ਹੈ। ਬਣਾਈ ਜਾ ਫਿਰ, ਕਰੀ ਜਾ।
ਪਾਇਲ, ਕੀ ਕਰਦੀ ਪਈ ਹੈ?
ਹਾਂਜੀ। ਕੁਛ ਨਹੀਂ।
ਮੇਰੀ ਗੱਲ ਸੁਣ ਬਾਊ, ਪਤਾ ਮੰਮੀ ਹੁਣ ਆਏ ਆ ਨਾ ਤੇ ਥੋੜੀ ਦੇਰ ਰੈਸਟ ਕਰਨ ਦੇ ਆ, ਤੂੰ ਇਸ ਤਰ੍ਹਾਂ ਕਰ, ਉਹਨਾਂ ਨੂੰ ਨਾ ਦੁੱਧ 'ਚ ਪੱਤੀ ਪਾ ਕੇ ਦੇ ਦੇ।
ਹਾਂਜੀ। ਠੀਕ।
ਠੀਕ ਹੈ ਨਾ? ਤੇ ਮਿੱਠਾ ਬਿਲਕੁਲ ਲਾਈਟ ਰੱਖੀ, ਅੱਧਾ ਚਮਚ ਮਿੱਠਾ ਪਾਈ ਤੇ ਉਹਨਾਂ ਨੂੰ ਅੰਦਰ ਫੜਾ ਦੀ, ਠੀਕ ਹੈ ਨਾ? ਤੇ ਮਨਚੂਰੀਅਨ ਦੀਆਂ ਸਬਜ਼ੀਆਂ ਮੈਂ ਕੱਟ ਦਿੰਨੀ ਆ ਤੇ ਫਿਰ ਆਪਾਂ ਬਣਾਉਂਦੇ ਆ ਮਨਚੂਰੀਅਨ, ਠੀਕ ਆ?
ਠੀਕ ਹੈ।
ਚੱਲ।